Pro Punjab T V ਦੇਖ ਰਹੇ ਹੋ ਤੁਸੀਂ, ਮੈਂ ਰਾਜਵੀਰ ਸਿੰਘ। ਤਾਂ ਹਿਮਾਚਲ ਪੁਲਿਸ ਪੰਜਾਬ ਪਹੁੰਚੀ ਹੈ ਕਾਤਲ ਫੜਨ ਦੇ ਲਈ। ਕਾਤਲ ਫੜਨ ਦੇ ਲਈ ਹਿਮਾਚਲ ਪੁਲਿਸ ਪੰਜਾਬ ਪਹੁੰਚੀ ਹੈ। ਦੋ ਨੌਜਵਾਨ ਪੰਜਾਬ ਦੇ ਜਿਹੜੇ ਕਤਲ ਕਰ ਦਿੰਦੇ ਨੇ, ਇੱਕ ਟੈਕਸੀ ਡਰਾਈਵਰ ਦਾ ਟੈਕਸੀ ਡਰਾਈਵਰ ਦਾ ਕਤਲ ਕਰ ਦਿੰਦੇ ਨੇ। ਤਾਂ ਉਸ ਤੋਂ ਬਾਅਦ ਹਿਮਾਚਲ ਪੁਲਿਸ ਹੈ ਜਿਹੜੀ ਆਪਣੀ ਤਹਿਕੀਕਾਤ ਪੂਰੀ ਕਰਨ ਦੇ ਲਈ ਹਿਮਾਚਲ ਤੋਂ ਪੰਜਾਬ ਪਹੁੰਚੀ ਸੀ ਤੇ ਦੋਨਾਂ ਜਾਣਿਆਂ ਨੂੰ ਕਾਬੂ ਕਰ ਲਿਆ ਗਿਆ। ਲੁਧਿਆਣਾ ਪੁਲਿਸ ਵੱਲੋਂ ਜਿਹੜੀ ਸਹਾਇਤਾ ਕੀਤੀ ਗਈ ਹਿਮਾਚਲ ਪੁਲਿਸ ਦੀ, ਲੁਧਿਆਣਾ ਪੁਲਿਸ ਵੱਲੋਂ ਜਿਹੜੀ ਆ ਸਹਾਇਤਾ ਕੀਤੀ ਗਈ, ਜਿਸ ਤੋਂ ਬਾਅਦ ਉਹਨਾਂ ਕਾਤਲਾਂ ਨੂੰ ਫੜਿਆ ਗਿਆ ਜਿਨ੍ਹਾਂ ਨੇ ਟੈਕਸੀ ਡਰਾਈਵਰ ਦਾ ਕਤਲ ਕੀਤਾ ਸੀ। ਟੈਕਸੀ ਡਰਾਈਵਰ ਦਾ ਕਤਲ ਕਰਕੇ ਲੁਧਿਆਣੇ ਤੋਂ ਜਿਹੜੀ ਟੈਕਸੀ ਸੀ ਉਸ ਟੈਕਸੀ ਚਾਲਕ ਦੀ, ਡਰਾਈਵਰ ਦੀ, ਉਹ ਮਿਲੀ ਸੀ। ਤਾਂ ਜਿਸ ਤੋਂ ਬਾਅਦ ਹਿਮਾਚਲ ਪੁਲਿਸ ਕੋਲ ਇਹ ਐਫ ਆਈ ਆਰ ਦਰਜ ਹੁੰਦੀ ਆ, ਉਹਨਾਂ ਵੱਲੋਂ ਜਿਹੜੀ ਕਾਰਵਾਈ ਆ ਕਰਨੀ ਸ਼ੁਰੂ ਕੀਤੀ ਜਾਂਦੀ ਹੈ। ਤਾਂ ਕੀਰਤਪੁਰ ਸਾਹਿਬ ਦੇ ਨਜ਼ਦੀਕ ਐਸ ਵਾਈ ਐਲ ਨਹਿਰ ਦੇ ਕੋਲੋਂ ਇਸ ਦੇ ਕੱਪੜੇ ਜਿਹੜੇ ਮਿਲੇ ਸੀ, ਜਿਹੜਾ ਟੈਕਸੀ ਚਾਲਕ ਸੀ, ਜਿਹੜਾ ਡਰਾਈਵਰ ਸੀ, ਉਹਦੇ ਕੱਪੜੇ ਮਿਲੇ ਸੀ। ਤਾਂ ਜਿਸ ਤੋਂ ਬਾਅਦ ਸਾਰੇ ਸਾਰੇ ਕਲੂ ਲੈਂਦੀ ਲੈਂਦੀ ਪੁਲਿਸ ਹੈ ਜਿਹੜੀ ਉਹ ਲੁਧਿਆਣੇ ਪਹੁੰਚ ਜਾਂਦੀ ਹੈ। ਲੁਧਿਆਣੇ ਤੋਂ ਇਹ ਗੱਡੀ ਮਿਲਦੀ ਹੈ, ਟੈਕਸੀ ਡਰਾਈਵਰ ਦੀ ਗੱਡੀ ਲੁਧਿਆਣੇ ਤੋਂ ਮਿਲਦੀ ਹੈ। ਲੁਧਿਆਣੇ ਦੇ ਵਿੱਚ ਉਸ ਗੱਡੀ ਦੇ ਵਿੱਚ ਜਿਹੜੇ ਖੂਨ ਦੇ ਧੱਬੇ ਸੀ ਉਹ ਮਿਲਦੇ ਨੇ। ਖੂਨ ਦੇ ਧੱਬੇ ਜਿਹੜੇ ਗੱਡੀ ਦੇ ਵਿੱਚ ਲੱਗੇ ਹੋਏ ਸੀ, ਤਾਂ ਉਹ ਗੱਡੀ ਉਸ ਤਰੀਕੇ ਦੇ ਨਾਲ ਲੁਧਿਆਣੇ ਤੋਂ ਮਿਲਦੀ ਹੈ। ਲੁਧਿਆਣੇ ਤੋਂ ਪੁਲਿਸ ਨਾਲ ਰਾਬਤਾ ਕਾਇਮ ਕਰਦੀ ਹਿਮਾਚਲ ਪੁਲਿਸ ਤਾਂ ਇਹਨਾਂ ਕਾਤਲਾਂ ਨੂੰ ਫੜ ਲੈਂਦੀ ਹੈ। ਡੇਹਲੋਂ ਦੇ ਲਾਗੇ ਦੇ ਦੱਸੇ ਜਾ ਰਹੇ ਨੇ, ਡੇਹਲੋਂ ਦੇ ਲਾਗੇ ਦੇ ਜਿਹੜੇ ਬੰਦੇ ਦੱਸੇ ਜਾ ਰਹੇ ਨੇ ਜਿਹੜੇ shimla ਦੇ ਵਿੱਚ ਗਏ ਸੀ, shimla ਦੇ ਵਿੱਚ ਗਏ ਸੀ, ਤਾਂ ਉੱਥੋਂ ਇਹ ਟੈਕਸੀ ਕਰਦੇ ਨੇ। ਤਾਂ ਉਸ ਤੋਂ ਬਾਅਦ ਕਿਹਾ ਜਾ ਰਿਹਾ ਕਿ ਪੰਦਰਾਂ ਹਜ਼ਾਰ ਰੁਪਈਆ, ਮਹਿਜ਼ ਪੰਦਰਾਂ ਹਜ਼ਾਰ ਰੁਪਈਆ ਲੁੱਟਣ ਦੀ ਨੀਅਤ ਨਾਲ ਇਹਨਾਂ ਵੱਲੋਂ ਹੈ ਜਿਹੜਾ ਕਤਲ ਕੀਤਾ ਗਿਆ, ਇਹਨਾਂ ਵੱਲੋਂ ਜਿਹੜਾ ਕਤਲ ਕੀਤਾ ਗਿਆ। ਤਾਂ ਇਹ ਘੁੰਮਣ ਗਏ ਸੀ ਹਿਮਾਚਲ, ਹਿਮਾਚਲ ਦੇ ਵਿੱਚ ਟੈਕਸੀ ਕਰਦੇ ਨੇ, ਇਹ ਟੈਕਸੀ ਕਰਦੇ ਨੇ। ਤਾਂ ਜਿਸ ਤੋਂ ਬਾਅਦ ਇਹਨਾਂ ਨੇ ਟੈਕਸੀ ਡਰਾਈਵਰ ਸੀ ਜਿਹੜਾ ਉਹ ਮੌਤ ਦੇ ਘਾਟ ਉਤਾਰ ਦਿੱਤਾ, ਮੌਤ ਦੇ ਘਾਟ ਉਤਾਰ ਦਿੱਤਾ ਇਹਨਾਂ ਨੇ ਟੈਕਸੀ ਡਰਾਈਵਰ। ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹਿਮਾਚਲ ਪੁਲਿਸ ਹੈ ਜਿਹੜੀ ਉਹ ਪੰਜਾਬ ਪਹੁੰਚੀ ਹੈ, ਪੰਜਾਬ ਪਹੁੰਚੀ ਹੈ ਹਿਮਾਚਲ ਪੁਲਿਸ ਕਾਤਲਾਂ ਨੂੰ ਫੜਨ ਦੇ ਲਈ ਤਹਿਕੀਕਾਤ ਕੀਤੀ ਜਾ ਰਹੀ ਹੈ। ਪੰਜਾਬ ਪੁਲਿਸ ਵੱਲੋਂ ਵੀ ਸਹਿਯੋਗ ਦਿੱਤਾ ਗਿਆ ਕਾਤਲਾਂ ਨੂੰ ਫੜਨ ਦੇ ਲਈ। ਤਾਂ ਇਹਨਾਂ ਦੋਵਾਂ ਜਾਣਿਆਂ ਨੂੰ ਫੜਿਆ ਗਿਆ, ਇਹਨਾਂ ਦੋਵਾਂ ਜਾਣਿਆਂ ਨੂੰ ਫੜਿਆ ਗਿਆ। ਤਾਂ ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹਿਮਾਚਲ ਤੋਂ ਪੰਜਾਬ ਪਹੁੰਚੀ ਹੈ ਪੁਲਿਸ ਕਾਤਲਾਂ ਨੂੰ ਫੜਨ ਦੇ ਲਈ। ਤਾਂ ਬਹੁਤ ਵੱਡੀ ਖਬਰ ਇਸ ਵੇਲੇ ਦੀ, ਕਾਤਲ ਸੀ ਜਿਹੜੇ ਉਹ ਕਤਲ ਕਰਕੇ ਪੰਜਾਬ ਆ ਗਏ ਸੀ, ਪੰਜਾਬ ਆ ਗਏ ਸੀ। ਤਾਂ ਉਸ ਤੋਂ ਬਾਅਦ ਹਿਮਾਚਲ ਪੁਲਿਸ ਨੂੰ ਕਲੂ ਮਿਲਦੇ ਨੇ, ਕਲੂ ਮਿਲਦੇ ਨੇ ਤਾਂ ਉਹਦੇ ਕੱਪੜੇ ਨੇ ਜਿਹੜੇ ਐਸ ਵਾਈ ਐਲ ਦੇ ਲਾਗੋਂ ਦੱਸੇ ਜਾ ਰਹੇ ਨੇ, ਮ੍ਰਿਤਕ ਦੇ ਕੱਪੜੇ ਐਸ ਵਾਈ ਐਲ ਦੇ ਲਾਗੇ ਤੋਂ ਮਿਲਦੇ ਦੱਸੇ ਜਾ ਰਹੇ ਨੇ। ਤਾਂ ਇਹ ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੀਰਤਪੁਰ ਸਾਹਿਬ ਦੇ ਨੇੜੇ ਤੋਂ ਕੱਪੜੇ ਮਿਲੇ ਉਸ ਟੈਕਸੀ ਚਾਲਕ ਦੇ, ਉਸ ਡਰਾਈਵਰ ਦੇ। ਤਾਂ ਜਿਸ ਤੋਂ ਬਾਅਦ ਇਹ ਸਾਰੇ ਕਲੂ ਮਿਲਦੇ ਮਿਲਦੇ ਹਿਮਾਚਲ ਪੁਲਿਸ ਨੇ ਉਹਨਾਂ ਨੂੰ ਕਾਬੂ ਕੀਤਾ ਤੇ ਹਿਮਾਚਲ ਪੁਲਿਸ ਵਾਲਿਆਂ ਨੇ ਪੰਜਾਬ ਪੁਲਿਸ ਦਾ ਧੰਨਵਾਦ ਵੀ ਕੀਤਾ। ਤਾਂ ਕੀ ਕਹਿ ਰਹੇ ਨੇ ਮੌਕੇ ਦੇ ਅਧਿਕਾਰੀ, ਆਓ ਤੁਹਾਨੂੰ ਸੁਣਾਉਂਦੇ ਹਾਂ।
और रास्ते में जो इन्होंने जो भी प्लानिंग की है उसके अनुसार जो है इन्होंने जो है इस घटना को अंजाम दिया। और इनकी पहचान जो है, एक तो इनकी बुकिंग हुई थी, साथ में जो है ये मनाली में एक होटल में जो है इसी ट्रैवल एजेंट के द्वारा ठहराए गए थे, वहाँ से भी उसकी थोड़ा सा क्लू मिला था। और फाइनली जो है इनका एड्रेस जो है ये मिल गया था लुधियाना का, तो ये ढिल्लो पुलिस स्टेशन के अंतर्गत है। और हमारी टीम जो है कॉल डिटेल के आधार पे और सी सी टी वी के आधार पे वहाँ पर पहुँचती है और इनका घर को वेरीफाई करती है। उसके बाद ये भागते भागते अगले दिन जो है इन्होंने काफ़ी लुका छिपी की है, लेकिन जो साइंटिफिक तरीके से जो है इन्हें कल सुबह ही वहाँ पर जो लुधियाना के आसपास जो है एक क्षेत्रों में वहाँ पर इनकी लोकेशन पाई गई, जिसमें जो है अलग अलग दो जगह पर दबिश दे करके इन्हें जो है वहाँ से डिटेन किया गया था। और यहाँ पर थाना बरमाना में ला करके इनसे जो है कड़ी पूछताछ के बाद इन्हें गिरफ्तार किया गया।
ਪੰਜਾਬ ਪੁਲਿਸ ਨੇ ਸਹਾਇਤਾ ਇਸ ਅ,
इसमें पंजाब पुलिस, जो लुधियाना पुलिस थी, उन्होंने हमारी बहुत सारी अच्छी मदद की है पकड़वाने में भी और इन्वेस्टिगेशन में भी।
ਸਰ, ਐਕਚੁਅਲੀ ਕਾਫੀ ਸਮੇਂ ਤੋਂ ਵਿਵਾਦ ਚੱਲ ਰਿਹਾ, ਜਿਵੇਂ ਇਹ ਨਵੀਂ ਘਟਨਾ ਵੀ ਹੋਈ ਹੈ ਹਿਮਾਚਲ ਦੇ ਵਿੱਚ, ਜਿਵੇਂ ਕੁੱਟਮਾਰ ਹੋਈ ਹੈ ਜਾਂ ਪੰਜਾਬ ਦੇ ਵਿੱਚ ਟੈਕਸੀ ਡਰਾਈਵਰਾਂ ਦੀ ਕੁੱਟਮਾਰ ਹੋਈ ਆ, ਹੁਣ ਆਹ ਘਟਨਾ ਹੋ ਗਈ ਹੈ।
ਸਰ, ਐਸੇ ਹੀ- ਹਾਂ, ਐਸੇ ਹੀ
ਜਿਸ ਤਰੀਕੇ ਨਾਲ ਦੋਵੇਂ ਸੂਬਿਆਂ ਦੇ ਜਿਹੜੇ ਅ, ਸੰਬੰਧ ਹੈ ਉਹ ਕਿਤੇ ਨਾ ਕਿਤੇ ਖਰਾਬ ਹੁੰਦੇ ਨਜ਼ਰ ਆ ਰਹੇ, ਕੀ ਲੱਗਦਾ ਤੁਹਾਨੂੰ?
ਆਪਸੀ ਸੰਬੰਧ ਹੈ, ਕਿਆ ਸਥਿਤੀ ਹੈ ਜੀ ਇਸ ਵੇਲੇ?
देखिए, ऐसा नहीं है, हिमाचल प्रदेश एक शांत प्रिय शांति प्रिय प्रदेश है और दूसरा पंजाब जो है, पंजाब को भी हिमाचल प्रदेश अपना भाई मानता है। और जो छुटपुट जो घटनाएं होती है वो उसी समय जो जिनका जो समाधान हो जाता है। ऐसा अभी तक कोई कोई भी ऐसी कोई बात नहीं है कि इन घटनाओं से जो है दोनों राज्यों के रिश्ते खराब होते हैं।
ਠੀਕ।
सर, जिनका मर्डर हुआ उनकी एज कितनी है? इनकी आशंका जताई है sixty two year.
sixty two year तथाकथित जो मृत्यु बता रहे हैं उसको लेकर के मनाली गए थे और रास्ते में जो इन्होंने जो भी प्लानिंग की है उसके अनुसार जो है इन्होंने जो है इस घटना को अंजाम दिया। और इनकी पहचान जो है, एक तो इनकी बुकिंग हुई थी, साथ में जो है ये मनाली में एक होटल में जो है इसी ट्रैवल एजेंट के द्वारा ठहराए गए थे, वहाँ से भी उसकी थोड़ा सा क्लू मिला था। और फाइनली जो है इनका एड्रेस जो है ये मिल गया था लुधियाना का, तो ये ढिल्लो पुलिस स्टेशन के अंतर्गत है। और हमारी टीम जो है कॉल डिटेल के आधार पे और सी सी टी वी के आधार पे वहाँ पर पहुँचती है और इनका घर को वेरीफाई करती है। उसके बाद ये भागते भागते अगले दिन जो है इन्होंने काफ़ी लुका छिपी की है, लेकिन जो साइंटिफिक तरीके से जो है इन्हें कल सुबह ही वहाँ पर जो लुधियाना के आसपास जो है एक क्षेत्रों में वहाँ पर इनकी लोकेशन पाई गई, जिसमें जो है अलग अलग दो जगह पर दबिश दे करके इन्हें जो है वहाँ से डिटेन किया गया था। और यहाँ पर थाना बरमाना में ला करके इनसे जो है कड़ी पूछताछ के बाद इन्हें गिरफ्तार किया गया है।
Punjab ਪੁਲਿਸ ਨੇ ਸਹਾਇਤਾ ਇਸ ਅ,
इसमें punjab पुलिस, जो लुधियाना पुलिस थी, उन्होंने हमारी बहुत सारी अच्छी मदद की है पकड़वाने में भी और इन्वेस्टिगेशन में भी।
ਸਰ, ਐਕਚੁਅਲੀ ਕਾਫੀ ਸਮੇਂ ਤੋਂ ਵਿਵਾਦ ਚੱਲ ਰਿਹਾ, ਜਿਵੇਂ ਇਹ ਨਵੀਂ ਘਟਨਾ ਵੀ ਹੋਈ ਹੈ ਹਿਮਾਚਲ ਦੇ ਵਿੱਚ, ਜਿਵੇਂ ਕੁੱਟਮਾਰ ਹੋਈ ਹੈ ਜਾਂ ਪੰਜਾਬ ਦੇ ਵਿੱਚ ਟੈਕਸੀ ਡਰਾਈਵਰਾਂ ਦੀ ਕੁੱਟਮਾਰ ਹੋਈ ਆ, ਹੁਣ ਆਹ ਘਟਨਾ ਹੋ ਗਈ ਹੈ।
ਸਰ ਐਸੇ ਹੀ- हाँ, ऐसे ही
ਜਿਸ ਤਰੀਕੇ ਨਾਲ ਦੋਵੇਂ ਸੂਬਿਆਂ ਦੇ ਜਿਹੜੇ ਅ, ਸੰਬੰਧ ਹੈ ਉਹ ਕਿਤੇ ਨਾ ਕਿਤੇ ਖਰਾਬ ਹੁੰਦੇ ਨਜ਼ਰ ਆ ਰਹੇ, ਕੀ ਲੱਗਦਾ ਤੁਹਾਨੂੰ?
ਆਪਸੀ ਸੰਬੰਧ ਹੈ, क्या ਸਥਿਤੀ ਹੈ ਜੀ ਇਸ ਵੇਲੇ?
देखिए, ऐसा नहीं है। हिमाचल प्रदेश एक शांत प्रिय शांति प्रिय प्रदेश है और दूसरा punjab जो है, punjab को भी हिमाचल प्रदेश अपना भाई मानता है और जो छुटपुट जो घटनाएं होती है वो उसी समय जो जिनका जो समाधान हो जाता है। ऐसा अभी तक कोई कोई भी ऐसी कोई बात नहीं है कि इन घटनाओं से जो है दोनों राज्यों के रिश्ते खराब होते हैं।
Thank you.
sir, जिनका Murder हुआ उनकी एज कितनी है? इनकी आशंका जताई है Sixty two year.
Sixty two year.